ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਟੈਂਪੂ ਟਰੈਵਲ ਅਤੇ ਮੋਟਰਸਾਈਕਲ ਦਰਮਿਆਨ ਹੋਈ ਜ਼ਬਰਦਸਤ ਟੱਕਰ ਵਿੱਚ ਮੋਟਰਸਾਈਕਲ ਸਵਾਰ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਦੀ ਪਹਿਚਾਣ ਸੰਦੀਪ ਸਿੰਘ ਅਤੇ ਰਾਜਕੁਮਾਰ, ਦੋਨੋਂ ਵਾਸੀ ਮਹੱਲਾ ਗੋਬਿੰਦਪੁਰਾ ਫਗਵਾੜਾ ਵਜੋਂ ਹੋਈ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮੋਟਰਸਾਈਕਲ ਸਵਾਰ ਸੰਦੀਪ ਸਿੰਘ ਤੇ ਰਾਜਕੁਮਾਰ ਦੋਨੋਂ ਆਪਣੇ ਮੋਟਰਸਾਈਕਲ ਤੇ ਕੰਮ ਤੋਂ ਵਾਪਸ ਆਪਣੇ ਘਰ ਆ ਰਹੇ ਸਨ ਕਿ ਨਵੀਂ ਆਬਾਦੀ ਦੇ ਨਜ਼ਦੀਕ ਉਹਨਾਂ ਦੀ ਟੈਂਪੂ ਟਰੈਵਲ ਨਾਲ ਟੱਕਰ ਹੋ ਗਈ, ਜਿਸ ਵਿੱਚ ਦੋਵੇਂ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਸਿਵਲ ਹਸਪਤਾਲ ਦੇ ਡਾਕਟਰ ਗਗਨਦੀਪ ਨੇ ਦੱਸਿਆ ਕਿ ਦੋਵਾਂ ਜ਼ਖਮੀਆਂ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ।
ਹਾਂਜੀ, ਸਾਡੇ ਕੋਲੇ ਦੋ ਇੰਡੀਵਿਜੂਅਲ ਲੈ ਕੇ ਆਏ ਨੇ, ਇੱਕ ਸੰਦੀਪ ਕੁਮਾਰ ਨਾਮ ਤੋਂ, ਇੱਕ ਰਾਜ ਕੁਮਾਰ ਦੇ ਨਾਮ ਤੋਂ। ਐਕਸੀਡੈਂਟ ਹੋਇਆ ਨੀਅਰ ਆਬਾਦੀ ਜੋ ਦੱਸਿਆ ਗਿਆ ਹੈ ਤੇ ਪੇਸ਼ੈਂਟ ਦੋਨੇ ਸੀਰੀਅਸ ਹੈ, ਦੋਨਾਂ ਦੇ ਹੈਡ ਇੰਜਰੀਜ਼ ਹੈ। ਸਾਡੇ ਵੱਲੋਂ ਫਸਟ ਏਡ ਦੇ ਕੇ ਪੇਸ਼ੈਂਟਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਭੇਜ ਦਿੱਤੀ ਗਈ ਹੈ।
ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਏਐਸਆਈ ਸੁਖਵਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਟੈਂਪੂ ਟਰੈਵਲ ਅਤੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਾਨੂੰ ਹੁਣੇ ਮੈਸੇਜ ਆਇਆ ਸੀ ਕਿ ਇੱਕ ਆਬਾਦੀ, ਨਵੀਂ ਆਬਾਦੀ ਮੋੜ 'ਤੇ ਇੱਕ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ 'ਚ ਇੱਕ ਟਰੈਵਲ ਟੈਂਪੋ ਟਰੈਵਲ ਵੱਜਾ ਜੀ। ਉਹਦੇ ਵਿੱਚ ਦੋ ਜਿਹੜੇ ਵਿਅਕਤੀ ਜਾ ਕੇ ਜ਼ਿਆਦਾ ਫੱਟੜ ਹੋ ਗਏ ਸੀਗੇ ਅਤੇ ਉੱਥੇ ਹੋਸਪਿਟਲ ਆਏ ਅਤੇ ਉਹਨਾਂ ਨੂੰ ਸਿਵਲ ਆਪਣੇ ਸਿਵਲ ਹੋਸਪਿਟਲ ਤੋਂ ਰੈਫਰ ਕਰ ਲਿਆ ਕਿਸੇ ਜਲੰਧਰ ਦਾ, ਉਹਨਾਂ ਨੇ ਇੱਥੇ ਪ੍ਰਾਈਵੇਟ ਹੋਸਪਿਟਲ ਦਾ, ਝਾਪੜ ਹੋਸਪਿਟਲ ਦਾ ਜੀ ਰੈਫਰ ਕੀਤਾ ਜੀ ਉਹਨਾਂ ਨੇ।
ਕੀ ਨਾਮ ਉਹਨਾਂ ਦਾ ਕਲੀਅਰ ਹੋਇਆ ਜਿਹੜੇ ਜ਼ਖਮੀ ਹੋਏ ਆ?
ਇੱਕ ਸੰਦੀਪ ਸਿੰਘ ਆ ਜੀ, ਇੱਕ ਰਾਜ ਕੁਮਾਰ ਹੈ, ਦੋਨੇ ਗੋਬਿੰਦਪੁਰੇ ਦੇ ਜੀ।
ਤੇ ਜਿਹੜੀ ਗੱਡੀ ਚਾਲਕ ਜੀ?
ਗੱਡੀ ਕਬਜ਼ੇ 'ਚ ਲੈ ਲਈ ਜੀ ਆਪਾਂ ਜੀ।
ਗੱਡੀ ਕਬਜ਼ੇ ਲੈ ਲਈ ਆ?
ਹਾਂਜੀ।
ਕਿੱਥੋਂ ਆਏ ਸੀ, ਪਤਾ ਕੁਛ ਸਾਹਮਣੇ ਆਇਆ?
ਨਹੀਂ, ਹਜੇ ਇਹ ਨਹੀਂ ਪਤਾ ਲੱਗਾ ਜੀ ਹਜੇ।
ਤੇ ਗੱਡੀ ਵਾਲਾ?
ਗੱਡੀ ਵਾਲਾ ਜੀ ਗੰਢਵਾ ਪਿੰਡ ਦਾ ਜੀ।
ਅੱਛਾ, ਇੱਕ ਉਹ ਕੀ ਕਰ ਰਿਹਾ ਸੀ?
ਉਹ ਕਹਿੰਦਾ ਸੀ ਮੈਂ ਫਗਵਾੜੇ ਤੋਂ ਜਾ ਰਿਹਾ ਸੀ ਪਿੰਡ ਨੂੰ ਅਤੇ ਆਬਾਦੀ ਦੇ ਉੱਧਰੋਂ ਪਿੰਡੋਂ ਨਿਕਲਿਆ ਜੀ, ਗੇਟ ਦੇ ਉੱਤੇ ਐਕਸੀਡੈਂਟ ਹੋਇਆ ਜੀ।
ਹੂੰ ਹੂੰ ਤੇ ਇਹ ਕਾਹਤੇ ਸੀ ਜੀ ਇਹ ਮੋਟਰ ਜਿਹੜੇ ਜ਼ਖਮੀ?
ਇਹ ਮੋਟਰਸਾਈਕਲ 'ਤੇ ਮੋਟਰਸਾਈਕਲ 'ਤੇ ਸੀਗੇ ਜੀ।
ਅੱਛਾ, ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਬਣਦੀ ਕਾਰਵਾਈ ਕਰਾਂਗੇ ਜੀ, ਹਜੇ ਤਾਂ ਲੈਣ ਆਏ ਬੰਦੇ ਜ਼ਿਆਦਾ ਸੀਰੀਅਸ ਹੈ ਜੀ, ਉਹਨਾਂ ਦਾ ਹੁਣ ਉੱਥੇ ਬਿਆਨ ਲੈਣ ਜਾਵਾਂਗੇ ਜੀ ਉੱਥੇ।